ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਅੱਜ ਇੱਕ ਵਾਰ ਫੇਰ ਨੰਗਲਵਾਸੀਆਂ ਨਾਲ ਸਾਡੇ ਆਨੰਦਪੁਰ ਦੇ ਵਾਸੀਆਂ ਦੇ ਨਾਲ ਉਸ ਅਹਿਮ ਮੁੱਦੇ ਤੇ ਲਾਈਵ ਹੋਣਾ ਪੈ ਰਿਹਾ ਜਿਹਦੇ ਤੇ ਅਸੀਂ ਪਿਛਲੇ 3 ਜਨਵਰੀ ਨੂੰ ਇੱਕ ਰਾਤ ਨੂੰ ਬਹੁਤ ਹੀ ਦੁਖਦਾਈ ਘਟਨਾ ਹੋਈ ਸੀ ਜਵਾਰ ਮਾਰਕੀਟ ਦੇ ਮੋੜ ਤੇ ਉਸ ਦੇ ਵਿੱਚ ਇੱਕ ਸਾਡੀ ਭੈਣ ਇੱਕ ਜਵਾਨ ਉਮਰ ਦੇ ਵਿੱਚ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਇਸ ਦੁਨੀਆ ਨੂੰ ਅਲਵਦਾ ਕਹਿ ਗਈ ਮੇਰੀਆਂ ਕੁਝ ਮਜਬੂਰੀਆਂ ਸਨ ਨਿੱਜੀ ਮਜਬੂਰੀਆਂ ਸਨ ਕਿ ਮੈਂ ਇਸ ਮੁੱਦੇ ਨੂੰ ਚੱਕ ਨਹੀਂ ਸਕਿਆ 1 ਮਹੀਨਾ ਪਰ ਮੇਰੇ ਦੋਸਤੋ ਉਹ ਮੌਤ ਹਜੇ ਭੁੱਲੀ ਨਹੀਂ ਸੀ ਸਾਨੂੰ ਇਸ ਸੜਕ ਤੇ 1 ਮਹੀਨੇ ਦੌਰਾਨ ਘੱਟੋ-ਘੱਟ 5-6 ਮੌਕੇ ਹੋਰ ਹੋਈਆਂ ਪਰ ਜਿਹੜਾ ਪ੍ਰਸ਼ਾਸਨ ਹੈ ਜਿਹੜੀ ਪੰਜਾਬ ਸਰਕਾਰ ਹੈ ਜਿਹਦੇ ਹੱਥੇ ਦੇ ਸਾਡੇ ਮੰਤਰੀ ਹਰਜੋਤ ਸਿੰਘ ਬੈਂਸ ਹੈ ਜਾਂ ਕੋਈ ਵੀ ਹੈ ਉਹ ਲੋਕ ਕਿਸੇ ਦਾ ਕੋਈ ਧਿਆਨ ਨਹੀਂ ਭਰਾਓ ਮੰਤਰੀ ਸਾਹਿਬ ਪਿਛਲੇ 2 ਮਿੰਟ ਚ 2 ਜਾਂ 3 ਵਾਰ ਕੇਂਦਰੀ ਮੰਤਰੀ ਨਿਤਿਨ ਗੜਕਰੀ ਜੀ ਨਾਲ ਫੋਟੋਆਂ ਲਵਾ ਚੁੱਕੇ ਅਖਬਾਰਾਂ ਚ ਆਪਣੇ ਟਵਿੱਟਰ ਤੇ ਕਹਿ ਚੁੱਕੇ ਕਿ ਬੜੀ ਜਲਦ ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਪੁਰ ਦਾ ਜਿਹੜਾ ਮਾਰਗ ਹੈ ਉਹਦੀ ਨਿਰਮਾਣ ਸ਼ੁਰੂ ਹੋ ਰਿਹਾ ਪਰ ਮੇਰੇ ਭਰਾਓ ਹਜੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਸਾਡੀਆਂ ਲਾਸ਼ਾਂ ਦਾ ਇੰਤਜ਼ਾਰ ਕਰ ਰਹੀ ਹੋਰ 70 ਮਿੰਟ ਦਾ ਇੰਤਜ਼ਾਰ ਕਰ ਰਹੀ ਮੈਂ ਹੋਰ ਗੱਲਾਂ ਬਾਅਦ ਚ ਕਰਾਂਗਾ ਪਹਿਲਾਂ ਟ੍ਰੈਫਿਕ ਦੇਖੋ ਕਿੰਨਾ ਤੇਜ਼ ਕੋਈ ਹੈ ਇਹਨਾਂ ਨੂੰ ਸਾਂਭਣ ਵਾਲਾ ਇਹਨਾਂ ਨੂੰ ਕੋਈ ਸਾਂਭਣ ਜਾਂ ਰੋਕਣ ਵਾਲਾ ਹੈ ਇੱਕ ਇੱਕ ਮਿੰਟ ਦੇ ਵਿੱਚ 100 100 ਕਾਰਾਂ ਲੰਘ ਰਹੀਆਂ ਦਿਖਾਓ ਜਿਹੜਾ ਪਿੱਛੋਂ ਕਿੰਨੀ ਸਪੀਡ ਤੇ ਆ ਰਹੀਆਂ ਹਿਮਾਚਲ ਤੋਂ ਕੋਈ ਸਪੀਡ ਦੀ ਲਿਮਟ ਹੈ ਇੱਥੇ ਸਰਕਾਰਾਂ ਚੁੱਪਾਂ ਜਿਸ ਦਿਨ ਮੰਗਲਵਾਸੀਆਂ ਨੇ ਇੱਧਰ ਵੀ ਦਿਖਾਇਆ ਜਿਹੜਾ ਟ੍ਰੈਫਿਕ ਆਹ ਦੇਖੋ ਟ੍ਰੈਫਿਕ ਸਾਹਮਣੇ ਦੇਖੋ ਕੀ ਤਾंडव ਹੋ ਰਿਹਾ ਮੌਤ ਦਾ ਕੋਈ ਸੱਤਾ ਨਾਂ ਦੀ ਕੋਈ ਸਰਕਾਰ ਨਾਂ ਦੀ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੈ ਇੱਥੇ ਹਾਂ ਜਦਨ ਕਿਸੇ ਦਾ ਕੋਈ ਮਰ ਜਾਣਾ ਕਿਸੇ ਦੀ লাশ ਸੜਕ ਦੇ ਵਿਚ ਨਹੀਂ ਉਸਦੇ ਐਂਬੂਲੈਂਸ ਲੈ ਕੇ ਆ ਜਾਂਦੇ ਉਸਦੇ ਲਾਲ ਬੱਤੀ ਵਾਲੀਆਂ ਗੱਡੀਆਂ ਲੈ ਕੇ ਆ ਜਾਂਦੇ ਕੋਈ ਦੇਖਣ ਵਾਲਾ ਹੈ ਇੱਥੇ ਕੋਈ ਸਪੀਡ ਦੀ ਲਿਮਟ ਨਹੀਂ ਇੱਥੇ ਆ ਰਹੀ ਕੋ ਲੋਕਾਂ ਦੇ ਖੜਨ ਲਈ ਕੋਈ ਬਸ ਟੋਫਾ ਨਹੀਂ ਕੇਵਲ ਤੇ ਕੇਵਲ ਅਖਬਾਰਾਂ ਦੇ ਵਿੱਚ ਦੱਸਿਆ ਜਾਂਦਾ ਕਿ ਅਸੀਂ ਸੜਕ ਦਾ ਨਿਰਮਾਣ ਕਰ ਰਹੇ ਜੰਗਲ ਵਾਸੀਓ ਆਨੰਦਪੁਰ ਵਾਸੀਓ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਸੜਕਾਂ ਦੇ ਨਿਰਮਾਣ ਹੋਲੇ ਮੰਤਰੀ ਜੀ ਇਕੱਲੇ ਨਿਤਨ ਗੱਗਰੀ ਨਾਲ ਫੋਟੋ ਪਾ ਕੇ ਨਿਰਮਾਣ ਨਹੀਂ ਹੋਣਾ ਸੜਕ ਦਾ ਜੇ ਅੱਜ ਵੀ ਕੇਂਦਰ ਸਰਕਾਰ ਐਲਾਨ ਕਰ ਦਵੇ ਕਿ ਇਸ ਨੈਸ਼ਨਲ ਹਾਈਵੇ ਦਾ ਆਪਾਂ ਨਿਰਮਾਣ ਸ਼ੁਰੂ ਕਰਨਾ ਪਹਿਲਾਂ ਜ਼ਮੀਨ ਨੂੰ ਅਕਵਾਇਰ ਕਰਨਾ ਪੈਣਾ ਉੱਥੇ ਦਰਖਤ ਕੱਟਣ ਲਈ এনਵਾਇਰਨਮੈਂਟ ਮਿਨਿਸਟਰੀ ਤੋਂ ਪਰਮਿਸ਼ਨ ਲੈਣੀ ਪੈਣੀ ਲੋਕਾਂ ਨੂੰ ਕੰਪਨਸੇਸ਼ਨ ਦੇਣਾ ਪੈਣਾ ਤੋੜ ਪੰਨ ਕਰਨੀ ਪਣੀ ਟੈਂਡਰ ਹੋਣੇ ਵਰਕ ਆਰਡਰ ਹੋਣੇ ਜਦ ਤੱਕ ਕਰ 2027 ਤੱਕ ਵੋਟਾਂ ਨਹੀਂ ਆਂਦੀਆਂ ਤੁਹਾਡੀ ਸੜਕ ਨਹੀਂ ਬਣਨੀ ਨੰਗਰ ਵਾਸੀਓ ਮੈਂ ਬੇਨਤੀ ਕਰਦਾ ਉਸ ਦਿਨ 3 ਜਨਵਰੀ ਦੀ ਰਾਤ ਨੂੰ ਬੇਨਤੀ ਕੀਤੀ ਸੀ ਕਿ ਆਓ ਅਸੀਂ ਆਪਣੀਆਂ ਰਾਜਨੀਤਾਂ ਸਾਹਮਣੇ ਦਿਖਾਓ ਕਿਸ ਤਰ੍ਹਾਂ ਟ੍ਰੈਫਿਕ ਦਾ ਤੰਦਮ ਹੋ ਰਿਹਾ ਕਿਸ ਤਰ੍ਹਾਂ ਮੌਤ ਸੜਕਾਂ ਤੇ ਫਿਰ ਰਹੀ ਪਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਆਹ ਦੇਖੋ ਕਿੱਦਾਂ ਮੌਤ ਫਿਰ ਰਹੀ ਸੜਕਾਂ ਤੇ ਕੋਈ ਹੈ ਦੇਖਣ ਵਾਲਾ ਕੋਈ ਸਰਕਾਰਾਂ ਦਾ ਨਾਂ ਦੀ ਚੀਜ਼ ਦਿਖ ਰਹੀ ਆ ਦੇਖੋ ਕਿੱਦਾਂ ਮੌਤ ਚੱਲ ਰਹੀ ਤੇ ਜੇ ਪੁਲਿਸ ਪ੍ਰਸ਼ਾਸਨ ਨੂੰ ਕਹਿ ਦਿੱਤਾ ਜਾਵੇ ਕਾ ਸਾਡੇ ਨੰਗਰ ਵਾਸੀਆਂ ਦੇ ਅਨੰਦਪੁਰ ਵਾਸੀਆਂ ਦੇ ਚਲਾਨ ਕੱਦਰੇ ਸ਼ੁਰੂ ਹੋ ਜਾਂਦੇ ਪਰ ਮਾਤਾ ਤਲਾ ਬੇਨਤੀ ਕੀਤੀ ਕਿ ਸੀ ਸਰਕਾਰੋ ਧਿਆਨ ਦਿਓ ਜਦ ਤੱਕ ਨੈਸ਼ਨਲ ਹਾਈਵੇ ਨਹੀਂ ਬਣਦਾ ਤੁਸੀਂ ਸਪੀਡ ਲਿਮਟ ਵਾਲੇ ਕੈਮਰੇ ਲਗਾਓ ਜਿਵੇਂ ਉਹਨਾਂ ਮਹੱਤਵਪੂਰਨ ਰੋਡ ਤੇ ਨੈਸ਼ਨਲ ਹਾਈਵੇ ਨੇ ਕੈਮਰੇ ਲਗਾਏ ਜਿਵੇਂ ਬਲਾਸਪੁਰ ਮੰਡੀ ਨੂੰ ਜਾਂਦੇ ਸਪੀਡ ਲਿਮਟ ਦੇ ਕੈਮਰੇ ਆ ਕੀ ਤੁਸੀਂ ਮੋਤਾਂ ਵੀ ਕਰੇ ਕਿੱਥੇ ਸਰਕਾਰ ਦਾ ਬਦਲਾ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਸਰਕਾਰ ਤੇ ਸਭ ਸੁਰੱਖਿਆ ਫੋਰਸ ਲਾ ਦਿੱਤੀ ਤੁਹਾਡੀਆਂ ਫੋਰਸਾਂ ਸਾਡੀਆਂ ਲਾਸ਼ਾਂ ਚੱਕ ਲਈਆਂ ਕੈਮਰੇ ਕਿਉਂ ਨਹੀਂ ਲਗਾਏ ਜਾਂ ਸਾਡੇ ਤੁਹਾਡੇ ਖਜ਼ਾਨੇ ਖਾਲੀ ਪਏ ਤਾਂ ਲੋਕਾਂ ਤੋਂ ਤੁਸੀਂ ਸਪੀਡ ਮੰਗ ਲਓ ਆਪਣਾ ਸਕਿਉਰਿਟੀ ਘਟਾ ਦਿਓ ਇੱਥੇ ਕਿਉਂ ਕੈਮਰੇ ਨਹੀਂ ਲਾਏ ਜਾ ਰਹੇ ਸਪੀਡ ਲਿਮਟ ਰੋਕੋ ਸਪੀਡ ਲਿਮਟ ਜਦੋਂ ਮੈਂ ਕਿਹਾ ਸੀ ਚਲਾਨ ਕੱਟੋ ਚਲਾਨ ਕਿਹਦੇ ਕੱਟੇ ਸਾਡੇ ਲੋਕਲ ਲੋਕਾਂ ਦੇ ਜਿਹੜੇ ਆ ਕਾਫਲੇ ਲਈ ਜਾਂਦੇ ਸੜਕਾਂ ਤੇ ਜਿਹੜੇ ਮੌਤ ਨੂੰ ਨਾਲ ਲਈ ਜਾਂਦੇ ਲਾਸ਼ਾਂ ਨੂੰ ਤੁਹਾਡੇ ਹਿੰਮਤ ਹੈ ਕਿਸੇ ਦਾ ਚਲਾਨ ਕੱਟੜ ਦੀ ਕਿਸੇ ਰਾਤ ਨੂੰ ਟਿੱਪਰ ਦਾ ਚਲਾਨ ਕੱਟੜ ਦੀ ਚਲਾਨ ਕੱਟੜ ਦੀ ਕੋਈ ਤਾਕਤ ਹੈ ਕੋਈ ਤਾਕਤ ਨਹੀਂ ਹੈ ਤੁਹਾਡੇ ਕੋਲ ਗਰੀਬਾਂ ਦਾ ਚਲਾਨ ਕੱਟੇ ਤੁਸੀਂ ਕਿਉਂ ਨਹੀਂ ਸਵੰਦੇ ਲੋਕ ਇੱਕ ਨਕਲ ਆਇਆ ਚਾਰ ਤਰੀਕ ਨੂੰ ਮੌਤ ਤੋਂ ਬਾਅਦ ਚਾਰ ਜੰਦਰੀ ਨੂੰ ਉਹ ਤੋਂ ਬਾਅਦ ਕਿਤੇ ਲਾਕਾ ਲਾਇਆ ਤੇ ਲੰਗਰ ਵਾਸੀਓ ਮੈਂ ਕੋਲ ਬੇਨਤੀ ਕਰਦਾ ਮੈਂ ਇਸੇ ਟਾਈਟਲ ਤੇ ਵੀ ਲਿਖਾਂਗਾ ਵੀਡੀਓ ਦੇ ਮੇਰਾ ਨੰਬਰ ਹੈ 98724 06006 98724 06006 ਆਓ ਸੀ ਇੱਥੇ ਰਾਜਨੀਤਿਕ ਪਾਰਟੀਆਂ ਦੇ ਭਰਾ ਆਪਣੀ ਧਰਮ ਜਾਤ ਛੱਡ ਕੇ ਆਪਣੀ ਰਾਜਨੀਤੀ ਛੱਡ ਕੇ ਇਕੱਠੇ ਹੋਈਏ ਇੱਕ ਕਮੇਟੀ ਬਣਾਈਏ ਉਸ ਕਮੇਟੀ ਨੂੰ ਅਸੀਂ ਸਰਕਾਰਾਂ ਨੂੰ ਕੋਣ ਵਾਲੇ ਹਫ਼ਤਾ 10 ਦਿਨ ਚ ਮਿਲਿਏ ਜੇ ਸਰਕਾਰਾਂ ਕੋਈ ਕੰਮ ਨਹੀਂ ਕਰਦੀਆਂ ਸਪੀਡ ਲਿਮਟ ਨੂੰ ਕੰਟਰੋਲ ਕਰਨ ਲਈ ਕੈਮਰੇ ਨਹੀਂ ਲਾਉਂਦੀਆਂ ਤਾਂ ਅਸੀਂ ਇਸ ਨੈਸ਼ਨਲ ਹਾਈਵੇ ਨੂੰ ਪੱਕੇ ਤੌਰ ਤੇ ਜਾਮ ਕਰ ਦਾਂਗੇ ਪੱਕੇ ਤੌਰ ਤੇ ਫਿਰ ਤੁਸੀਂ ਕਹਿੰਦੇ ਰਾਜਨੀਤੀ ਕਰਦੇ ਓ ਯਾਰੋ ਅਸੀਂ ਕਿਉਂ ਨਹੀਂ ਦਿੱਲੀ ਦੀਆਂ ਕਦੇ ਇਲੈਕਸ਼ਨਾਂ ਚ ਮਰ ਜਾਂਦੇ